ਤੇ ਜਾਂਦੇ ਜਾਂਦੇ ਗੱਲ ਕਰੀਏ ਸ਼ਰਮਾ ਜੀ ਨਸ਼ਾ ਤਸਕਰਾਂ ਦੀ, ਜਿਵੇਂ ਤੁਸੀਂ ਆਪਾਂ ਜ਼ਿਕਰ ਕਰ ਹੀ ਰਹੇ ਸੀਗੇ, ਕਹਿੰਦੇ ਫੜੇ ਗਏ ਵੱਡੇ ਨਸ਼ਾ ਤਸਕਰਾਂ ਦੇ ਕੋਲੋਂ ਨਸ਼ਾ ਬਰਾਮਦ ਕਿਉਂ ਨਹੀਂ ਹੋ ਰਿਹਾ, ਇਹ ਵੱਡਾ ਸਵਾਲ ਹੈ।
ਹਾਂ ਪ੍ਰਵੀਨ ਜੀ, ਪਹਿਲਾਂ ਤਾਂ ਤਸਕਰ ਦੀ ਪਰਿਭਾਸ਼ਾ ਕੀ ਹੈ ਇਹ ਪਤਾ ਨਹੀਂ, ਡੀਜੀਪੀ ਸਾਹਿਬ ਨੂੰ ਪਤਾ ਹੋਊਗਾ।
ਹੂੰ, ਹੂੰ।
ਡੀਜੀਪੀ ਸਾਹਿਬ ਤਾਂ ਕਹਿ ਰਹੇ ਸੀਗੇ ਕਿ ਅਸੀਂ 3 ਮਹੀਨਿਆਂ 'ਚ 14,734 ਤਸਕਰ ਫੜ ਲਏ, ਮਤਲਬ ਲਗਭਗ 15,000।
ਅੱਛਾ।
ਤੇ ਆ ਹੁਣ 1 ਮਾਰਚ ਤੋਂ ਅੱਜ ਤੱਕ 16,492 ਤਸਕਰ ਫੜੇ, ਮਤਲਬ ਹਰ ਰੋਜ਼ 163।
ਹੂੰ। ਜੀ।
ਤੇ ਇਹ ਇਦਾਂ ਫੜ ਕੇ ਤਾਂ ਇਹ ਲੱਗਦਾ ਕਿ ਲੈ ਵੀ ਕਾਫੀ ਨਸ਼ੇ ਨੂੰ ਠੱਲ ਪੈ ਗਈ ਜੇ ਨੇੜੇ ਤਸਕਰ ਫੜੇ ਜਾ ਰਹੇ ਨੇ, ਫਿਰ ਤਾਂ ਨਸ਼ਾ ਰੁਕ ਗਿਆ ਹੋਊਗਾ, ਚੇਨ ਟੁੱਟ ਗਈ ਹੋਊਗੀ।
ਹੂੰ। ਹੂੰ, ਹੂੰ।
ਪਰ ਇਹਨਾਂ ਤਸਕਰਾਂ 'ਚ ਬਹੁ ਗਿਣਤੀ ਉਹ ਨੇ ਜਿਨ੍ਹਾਂ ਦੇ ਉੱਤੇ ਧਾਰਾ 27 61 85 ਦੇ ਤਹਿਤ ਪਰਚਾ ਦਰਜ ਹੈ।
ਜੀ।
ਧਾਰਾ 27/61/85 ਦੇ ਤਹਿਤ ਜੇ ਕੇਸ ਦਰਜ ਹੁੰਦਾ ਹੈ, ਇਹਨਾਂ ਕੇਸਾਂ 'ਚ ਨਸ਼ੇ ਦੀ ਕੋਈ ਵੀ ਰਿਕਵਰੀ ਨਹੀਂ ਹੈ।
ਹੂੰ।
ਚਰਨਜੀਤ ਭੁੱਲਰ ਹੋਰੀ Punjabi ਟ੍ਰਿਬਿਊਨ ਦੇ ਹਵਾਲੇ ਨਾਲ ਕਹਿੰਦੇ ਸਾਡੀ ਟੀਮ ਨੇ ਥਾਣਿਆਂ 'ਚ ਜਾ ਕੇ ਸਰਵੇ ਕੀਤਾ, ਥਾਣਾ ਆਧਾਰਿਤ ਜਿੱਥੇ ਜਿੱਥੇ ਅਜਿਹੇ ਪਰਚੇ ਹੁੰਦੇ ਨੇ। ਕਹਿੰਦੇ ਉਹ ਦੱਸਦੇ ਨੇ ਜੀ ਕਿ ਬਿਲਕੁਲ ਜੀ ਪੁਲਿਸ ਨੂੰ ਮੁਖਬਰ ਖਬਰ ਦਿੰਦਾ ਤੇ ਮੁਖਬਰ ਦੀ ਖਬਰ ਤੇ ਇਤਲਾਹ ਮਿਲਣ ਤੇ ਪੁਲਿਸ ਪਾਰਟੀ ਆ ਕੇ ਛਾਪਾ ਮਾਰਦੀ ਹੈ।
ਠੀਕ ਹੈ। ਹੂੰ।
ਉਹ ਛਾਪਾ ਕਦੇ ਡਰੇਨ 'ਚ ਮਾਰਨਾ ਪੈਂਦਾ ਹੈ, ਕਦੇ ਮਤਲਬ ਜਿਹਦੇ 'ਚ ਪਾਣੀ ਨਹੀਂ ਆ ਰਿਹਾ ਹੈ ਨਾ, ਉਸ ਕਿਸੇ ਟੋਏ ਟਿੱਬੇ ਹੈ, ਮਤਲਬ ਉਹਦੇ ਵਿੱਚ ਕਿਸੇ ਖਾਲ 'ਚ ਹੈ ਨਾ, ਕਿਸੇ ਸੂਏ 'ਚ ਕਿਤੇ ਬੈਠੇ ਨੇ ਜੀ, ਕਿਸੇ ਝਾੜੀਆਂ 'ਚ, ਕਿਸੇ ਖਾਲੀ ਪਲਾਟ 'ਚ, ਕਿਸੇ ਢਹੇ ਹੋਏ ਮਕਾਨ 'ਚ, ਕਹਿੰਦੇ ਉੱਥੇ ਛਾਪਾ ਮਾਰਿਆ ਜਾਂਦਾ।
ਹੂੰ।
ਜਦੋਂ ਛਾਪਾ ਮਾਰਦੇ ਨੇ ਫਿਰ ਉੱਥੇ ਜੀ ਜੋ ਬਰਾਮਦ ਹੁੰਦਾ, ਕੋਈ ਦੋ ਬੰਦੇ ਫੜ ਲਏ, ਇੱਕ ਬੰਦਾ ਫੜ ਲਿਆ, ਉਹਨਾਂ ਕੋਲੋਂ 10 ਦਾ ਨੋਟ ਮਿਲਦਾ
ਹੂੰ। ਹੂੰ। ਠੀਕ ਹੈ, ਅੱਛਾ।
ਤੇ ਜੀ ਇੱਕ ਲਾਈਟਰ ਮਿਲਦਾ, ਇੱਕ ਸਿਲਵਰ ਪੇਪਰ ਮਿਲਦਾ, ਇਹ ਬਰਾਮਦ ਹੋਇਆ।
ਹੂੰ।
ਔਰ ਬਕਾਇਦਾ ਤੌਰ ਤੇ ਉਹਨਾਂ ਨੇ ਚਾਟੀਵਿੰਡ ਥਾਣੇ ਦੇ 27 ਮਈ ਨੂੰ ਕਹਿੰਦੇ ਕੇਸ ਦਰਜ ਹੋਇਆ ਕਿ ਮੜੀਆਂ 'ਚ ਇੱਕ ਨੌਜਵਾਨ 10 ਰੁਪਏ ਦੇ ਨੋਟ ਨਾਲ ਧੂੰਆਂ ਖਿੱਚਦਾ ਫੜਿਆ ਗਿਆ, ਉਹਦੇ ਕੋਲੋਂ ਲਾਈਟਰ ਤੇ ਸਿਲਵਰ ਪੇਪਰ ਬਰਾਮਦ।
ਜੀ।
28 ਮਈ ਨੂੰ ਮੱਤੇਵਾਲ ਥਾਣੇ 'ਚ ਕੇਸ ਦਰਜ ਅਨੁਸਾਰ ਪਿੰਡ ਝਾਮਕਾ ਨੇੜੇ ਝਾੜੀਆਂ 'ਚੋਂ ਵਿਅਕਤੀ ਫੜਿਆ ਗਿਆ, ਜਿਸ ਕੋਲੋਂ ਅੱਧ ਜਲਿਆ 10 ਦਾ ਨੋਟ, ਲਾਈਟਰ ਤੇ ਸਿਲਵਰ ਪੰਨੀ ਮਿਲੀ ਹੈ।
ਹੂੰ।
ਇਸੇ ਦਿਨ ਖਿਲਚੀਆਂ ਥਾਣੇ ਦੀ ਪਾਰਟੀ ਨੇ ਗਸ਼ਤ ਦੌਰਾਨ ਡਰੇਨ ਚੋਂ ਦੋ ਜਣੇ ਫੜੇ, ਜਿਨ੍ਹਾਂ ਕੋਲੋਂ 10 ਦੇ ਨੋਟ, ਲਾਈਟਰ ਤੇ ਸਿਲਵਰ ਪੇਪਰ ਬਰਾਮਦ ਹੋਇਆ।
ਹੂੰ।
ਇਸੇ ਤਰ੍ਹਾਂ ਭਿੰਡੀ ਸੈਦਾ ਥਾਣੇ 'ਚ 29 ਮਈ ਨੂੰ ਦਰਜ ਕੇਸ 'ਚ ਪੁਲਿਸ ਨੇ ਪਿੰਡ ਬਜੀਦ ਦੇ ਬੰਦ ਪਏ ਸੂਏ 'ਚ ਦੋ ਮੁੰਡੇ ਫੜੇ, ਜਿਨ੍ਹਾਂ ਕੋਲੋਂ 10 ਦਾ ਨੋਟ, ਲਾਈਟਰ ਤੇ ਸਿਲਵਰ ਪੇਪਰ ਬਰਾਮਦ ਹੋਇਆ।
ਹੂੰ।
ਕਿਸੇ ਵੀ ਕੇਸ 'ਚ ਨਸ਼ੇ ਦੀ ਬਰਾਮਦਗੀ ਨਹੀਂ ਹੋਈ। ਇਵੇਂ ਹੀ ਬਿਆਸ ਥਾਣੇ 'ਚ 28 ਮਈ ਨੂੰ ਦਰਜ ਕੇਸ ਅਨੁਸਾਰ ਪੁਲਿਸ ਪਾਰਟੀ ਨੇ ਝਾੜੀਆਂ 'ਚ ਦੋ ਨੌਜਵਾਨ ਫੜੇ, ਜਿਨ੍ਹਾਂ ਕੋਲੋਂ ਦੋ 10 ਦੇ ਨੋਟ, ਲਾਈਟਰ ਤੇ ਸਿਲਵਰ ਪੇਪਰ ਮਿਲਿਆ।
ਹੂੰ।
ਹੁਣ ਇਹਨਾਂ ਨੂੰ ਵੀ ਇਹ ਤਸਕਰ ਦੱਸਦੇ ਨੇ ਬਾਈ,
ਜੀ।
ਇਹ ਵੀ ਬੜੇ ਬੜੇ ਤਸਕਰ ਨੇ। ਮਤਲਬ 10 ਰੁਪਏ ਦੇ ਨੋਟ ਤੋਂ ਉੱਪਰ ਨਹੀਂ ਜਾ ਰਹੀ ਪੁਲਿਸ ਦੀ ਸਕ੍ਰਿਪਟ, 20 ਦੇ ਨੋਟ ਤੱਕ ਵੀ ਨਹੀਂ ਗਈ।
ਹੂੰ।
ਤੇ ਇੱਕੋ ਤਰ੍ਹਾਂ ਦੀ ਇਬਾਰਤ ਜਦੋਂ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦੀਆਂ ਫਾਈਲਾਂ ਕੱਢ ਕੇ ਦੇਖੋਗੇ, ਇਸੇ ਤਰ੍ਹਾਂ ਦੀ ਇੱਕੋ ਤਰ੍ਹਾਂ ਦੀ ਇਬਾਰਤ ਮਿਲੂਗੀ ਸਾਰੇ ਥਾਣਿਆਂ 'ਚ।
ਹੂੰ।
ਜਦੋਂ ਤੁਸੀਂ ਪਹਿਲਾਂ ਫੀਮ ਭੁੱਕੀ ਵਾਲੇ ਝੋਲੇ ਫੜ ਹੁੰਦੇ ਸੀ ਕਦੇ ਸਾਈਕਲ ਤੇ, ਤੇ ਉਹਤੋਂ ਬਾਅਦ ਮੋਟਰਸਾਈਕਲ ਤੇ, ਇਬਾਰਤ ਇੱਕੋ ਜਿਹੀ ਹੁੰਦੀ ਸੀ, ਨਾਕਾ ਲਗਾਇਆ ਥਾ, ਵਹਾਂ ਖੜੇ ਥੇ, ਹੈ ਨਾ, ਉਹ ਇੱਕੋ ਤਰੀਕਾ।
ਉਸ ਤਰ੍ਹਾਂ। ਹੂੰ। ਹੂੰ।
ਤੇ ਹੁਣ ਉਹੀ ਤਰੀਕਾਕਾਰ ਤੁਹਾਡਾ ਇਸ ਨਸ਼ਿਆਂ ਵਾਲੇ ਮਾਮਲੇ ਦੇ ਵਿੱਚ ਵੀ ਹੈ।
ਹੂੰ।
ਇੱਕੋ ਕਾਗਜ਼ ਸਾਰੇ ਥਾਣਿਆਂ 'ਚ ਘੁੰਮੀ ਜਾਂਦਾ, ਉਹੀ ਢੰਗ ਤਰੀਕਾ, 10 ਦਾ ਨੋਟ, ਸਿਲਵਰ ਪੇਪਰ ਤੇ ਇੱਕ ਲਾਈਟਰ।
ਹੂੰ।
ਤੇ ਇਹਨਾਂ ਦੀ ਗਿਣਤੀ ਡੀਜੀਪੀ ਸਾਹਿਬ ਤਸਕਰਾਂ 'ਚ ਗਿਣਾਉਂਦੇ ਨੇ ਫਿਰ ਕਿ ਇੰਨੇ ਤਸਕਰ ਫੜ ਲਏ।
ਜੀ। ਹੂੰ।
ਸੋ ਇਹਨਾਂ 'ਚੋਂ ਕਿੰਨੇ ਕੁ ਸਹੀ ਨੇ, ਕਿੰਨੇ ਕੁ ਨਹੀਂ, ਕਿਉਂਕਿ ਦੱਸਦੇ ਨੇ, ਦੱਸਣ ਵਾਲੇ ਤਾਂ ਜਿਹੜੇ ਪੁਰਾਣੇ ਵਿਚਾਰੇ ਕਈ ਕੇਸਾਂ 'ਚ ਉਲਝੇ ਹੁੰਦੇ ਨੇ, ਛੱਡ ਚੁੱਕੇ ਹੁੰਦੇ ਨੇ, ਕੋਈ ਚੋਰੀ ਚਕਾਰੀ ਵਾਲਾ, ਉਹਨਾਂ ਨੂੰ ਥਾਣੇ ਬੁਲਾ ਕੇ ਕਹਿੰਦੇ ਕਿਹਾ ਗਿਆ ਕਿ ਭਰਾਵਾ ਆਹ ਕੇਸ ਪਵਾ ਲਾ, ਅਸੀਂ ਗਿਣਤੀ ਪੂਰੀ ਕਰਨੀ ਆ।
ਹੂੰ। ਹੂੰ, ਹੂੰ। ਹੂੰ।
ਸੋ ਇੱਥੋਂ ਤੱਕ ਦੀ ਸਥਿਤੀ ਆ। ਸੋ ਇਸ ਲਈ ਆ ਯੁੱਧ ਨਸ਼ਿਆਂ ਵਿਰੁੱਧ ਦਾ ਧੂੰਆਂ ਬਾਹਰ ਨਿਕਲ ਰਿਹਾ ਜਨਾਬ।